ਅੱਜ ਜਗਰਾਓਂ ਦੇ ਵਿੱਚ ਜਿਹੜੀ Congress ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਉਹਦੇ ਵਿੱਚ ਇਕੱਠ ਤਾਂ ਠਾਠਾਂ ਮਾਰਦਾ ਰਿਹਾ, ਪਰ ਜਿੱਥੇ ਇੱਕ ਬੱਸ ਅੱਡੇ ਦੇ ਵਿੱਚ ਜਿੰਨੀਆਂ ਬੱਸਾਂ ਖੜੀਆਂ ਹੁੰਦੀਆਂ ਨੇ, ਕਾਂਗਰਸੀਆਂ ਨੇ ਆਪਣੇ ਪ੍ਰਦਰਸ਼ਨ ਦੇ ਵਿੱਚ ਇਹ ਗੱਲ ਦੱਸ ਦਿੱਤੀ ਵੀ ਉਸ ਤੋਂ ਵੱਧ ਬੱਸਾਂ ਤਾਂ ਭਰ ਕੇ ਦਾਣਾ ਮੰਡੀ ਦੇ ਵਿੱਚ ਜਗਰਾਓਂ ਦੀ ਪਹੁੰਚੀਆਂ ਹੋਈਆਂ ਸੀਗੀਆਂ। ਠਾਠਾਂ ਮਾਰਦੇ ਇਕੱਠ ਨੇ ਇਹ ਗੱਲ ਤਾਂ ਅੱਜ ਸਾਬਤ ਕਰ ਦਿੱਤੀ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹ ਕਿੰਨਾ ਕੁ ਵਧੀਆ ਕੰਮ ਕਰ ਰਹੀ ਪਈ ਹੈ। ਜਿੱਥੇ ਅੱਜ ਦੇ ਭਾਰੀ ਇਕੱਠ ਨੇ ਕਾਂਗਰਸੀਆਂ ਦੇ ਹੌਸਲੇ ਬੁਲੰਦ ਕੀਤੇ, ਉੱਥੇ ਹੀ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ, ਆਮ ਆਦਮੀ ਪਾਰਟੀ ਦੇ ਪ੍ਰਧਾਨਾਂ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨਾਂ, ਆਮ ਆਦਮੀ ਪਾਰਟੀ ਦੇ ਉੱਪਰਲੇ ਅਹੁਦੇਦਾਰਾਂ ਦੀਆਂ ਨੀਂਦਾਂ ਜ਼ਰੂਰ ਉਡਾ ਦਿੱਤੀਆਂ। ਹੁਣ ਜਿਹੜੀਆਂ ਨੀਂਦਾਂ ਉੜੀਆਂ ਨੇ, ਇਹਦਾ ਜਿਹੜਾ ਅਸਰ ਹੈ ਉਹ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਜ਼ਰੂਰ ਦਿਖੂਗਾ ਮੇਰੇ ਹਿਸਾਬ ਨਾਲ, ਕਿਉਂਕਿ ਲੋਕ ਬਹੁਤ ਪਰੇਸ਼ਾਨ ਨੇ। ਲੋਕਾਂ ਦੇ Congress ਅਕਾਲੀਆਂ ਦੀ ਵੀ ਸਰਕਾਰ ਹੁੰਦੀ ਸੀਗੀ। Congress ਅਕਾਲੀਆਂ ਦੀ ਸਰਕਾਰ ਵੇਲੇ ਜੇ ਕਿਸੇ ਦਾ ਕੰਮ ਨਹੀਂ ਵੀ ਸੀ ਹੁੰਦਾ ਤਾਂ ਫਿਰ ਉਹਨਾਂ ਦੀ ਘੱਟੋ ਘੱਟ ਸੁਣਵਾਈ ਤਾਂ ਹੁੰਦੀ ਸੀਗੀ। ਇੱਥੇ ਤਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੀ ਇਹ ਗੱਲ ਕਹਿੰਦੇ ਪਏ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ। ਹਲਕਾ ਦਾਖਾ ਦਾ ਤਾਂ ਬਸ ਆਮ ਆਦਮੀ ਪਾਰਟੀ ਦਾ ਰੱਬ ਹੀ ਰਾਖਾ। ਬਾਕੀ ਰਾਜਨੀਤੀ ਦੀ ਗੱਲ ਫੇਰ ਕਰਾਂਗੇ। ਅੱਜ ਦਾ ਜਿਹੜਾ Congress ਪ੍ਰਦਰਸ਼ਨ ਸੀਗਾ ਜਗਰਾਓਂ ਦੇ ਵਿੱਚ, ਰੋਸ ਪ੍ਰਦਰਸ਼ਨ ਸੀਗਾ, ਉਹ ਕਿਤੇ ਨਾ ਕਿਤੇ ਪੂਰੀ ਤਰ੍ਹਾਂ ਕਾਮਯਾਬ ਦਿਖਾਈ ਦਿੱਤਾ। ਇਕੱਠ ਇੰਨਾ ਸੀਗਾ ਵਰਕਰਾਂ ਦਾ ਵੀ ਪੈਰ ਰੱਖਣ ਨੂੰ ਪੰਡਾਲ ਦੇ ਵਿੱਚ ਜਗ੍ਹਾ ਨਹੀਂ ਸੀਗੀ। ਜੇ ਸਟੇਜ ਦੀ ਗੱਲ ਕਰੀਏ, ਕੈਪਟਨ ਸੰਦੀਪ ਸੰਧੂ ਦੀ ਬੜ੍ਹਕ 2022 ਤੋਂ ਬਾਅਦ ਅੱਜ ਦੇਖਣ ਨੂੰ ਮਿਲੀ। ਪਰ ਮੇਰਾ ਇਹ ਹੈ ਸੋਚਣਾ ਵੀ ਜੇ ਇਹ ਬੜ੍ਹਕ 2022 ਦੇ ਵਿੱਚ ਇਲੈਕਸ਼ਨਾਂ 'ਚ ਮਾਰੀ ਹੁੰਦੀ ਤਾਂ ਅੱਜ ਕੈਪਟਨ ਸੰਦੀਪ ਸੰਧੂ ਹਲਕਾ ਦਾਖਾ ਦੇ ਵਿੱਚ ਐਮਐਲਏ ਹੁੰਦੇ। ਬਾਕੀ ਜੋ ਲਿਖਿਆ ਭਾਗਾਂ ਦੇ ਵਿੱਚ ਹੋਣਾ ਉਹੀ ਹੈ।